ਹਾਂਜੀ ਦੋਸਤੋ, ਤੁਸੀਂ ਵੀ ਜੇਕਰ ਸ਼ਨੀਵਾਰ ਦੇ ਦਿਨ ਲਾਲ ਮਿਰਚ ਦੇ ਇਹ ਛੇ ਉਪਾਅ ਕਰ ਲਵੋ ਤਾਂ ਸ਼ਨੀ ਦੇਵ ਦੀ ਕਿਰਪਾ ਨਾਲ ਤੁਹਾਡੇ ਹਰ ਕਸ਼ਟ ਦੂਰ ਹੋ ਜਾਣਗੇ। ਸ਼ਨੀਵਾਰ ਦੇ ਦਿਨ ਲਾਲ ਮਿਰਚ ਨਾਲ ਕੀਤੇ ਇਹ ਛੋਟੇ-ਛੋਟੇ ਉਪਾਅ ਤੁਹਾਡਾ ਜੀਵਨ ਖੁਸ਼ੀਆਂ ਨਾਲ ਭਰ ਦੇਣਗੇ ਤੇ ਤੁਹਾਨੂੰ ਬਹੁਤ ਧਨ ਲਾਭ ਦੇਣਗੇ। ਸਾਰਿਆਂ ਨੂੰ ਜੈ ਸ਼ਨੀਦੇਵ ਜੀ। ਦੋਸਤੋ, ਤੁਹਾਡਾ ਸਭ ਦਾ ਆਪਣੇ ਚੈਨਲ ਪੋਜ਼ੀਟਿਵ ਟੋਟਕੇ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਲਾਲ ਮਿਰਚ ਦੇ ਅਸਰਦਾਰ ਟੋਟਕੇ ਲੈ ਕੇ ਆਏ ਹਾਂ, ਜਿਨ੍ਹਾਂ ਨੂੰ ਕਰਨ ਨਾਲ ਤੁਹਾਡੇ ਜੀਵਨ ਵਿੱਚ ਚੱਲ ਰਹੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਤੇ ਤੁਹਾਡੀ ਹਰ ਮੁਰਾਦ ਪੂਰੀ ਹੋ ਜਾਵੇਗੀ। ਚਾਹੇ ਧਨ ਦੀ ਕਮੀ ਹੋਵੇ ਜਾਂ ਫਿਰ ਹੋਵੇ ਸਿਹਤ ਕਮਜ਼ੋਰ, ਇਹ ਸਭ ਸਮੱਸਿਆ ਦਾ ਹੱਲ ਤੁਸੀਂ ਰਸੋਈ ਵਿੱਚ ਵਰਤੀ ਜਾਣ ਵਾਲੀ ਲਾਲ ਮਿਰਚ ਨਾਲ ਕਰ ਸਕਦੇ ਹੋ। ਦੋਸਤੋ, ਲਾਲ ਮਿਰਚ ਦਾ ਇਹ ਉਪਾਅ ਕਰਨ ਨਾਲ ਤੁਹਾਡੀ ਬਹੁਤ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ, ਜਿਸ ਨਾਲ ਤੁਹਾਡੇ ਆਸ-ਪਾਸ ਕੁਦਰਤ ਦਾ ਪੂਰਾ ਸਾਥ ਮਿਲਦਾ ਹੈ ਤੇ ਸ਼ਨੀ ਦੇਵ ਤੁਹਾਡਾ ਘਰ ਖੁਸ਼ੀਆਂ ਨਾਲ ਭਰ ਦਿੰਦੇ ਹਨ। ਉਸ ਤੋਂ ਪਹਿਲਾਂ ਜੋ ਵੀ ਮੇਰੇ ਭੈਣ ਭਰਾ ਇਸ ਵੀਡੀਓ ਤੇ ਪਹਿਲੀ ਵਾਰ ਆਏ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖੋ, ਤਾਂ ਜੋ ਸ਼ਨੀਦੇਵ ਤੁਹਾਡੇ ਘਰ ਪਰਿਵਾਰ ਤੇ ਆਪਣੀ ਮਿਹਰ ਬਣਾਈ ਰੱਖਣ, ਤੇ ਨਾਲ ਹੀ ਨਾਲ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ। ਦੋਸਤੋ, ਬਹੁਤ ਵਾਰ ਬੰਦਾ ਬਹੁਤ ਮਿਹਨਤ ਕਰਦਾ ਹੈ, ਪਰ ਬੰਦਾ ਮਹਿਸੂਸ ਕਰਦਾ ਹੈ ਕਿ ਉਸ ਨੂੰ ਕਿਸਮਤ ਦਾ ਸਾਥ ਨਹੀਂ ਮਿਲ ਰਿਹਾ ਤੇ ਨਾ ਹੀ ਕੋਈ ਤਰੱਕੀ ਹੋ ਰਹੀ ਆ, ਜਿਸ ਕਰਕੇ ਬੰਦਾ ਹਿੰਮਤ ਹਾਰ ਜਾਂਦਾ ਹੈ। ਪਰ ਤੁਸੀਂ ਫਿਕਰ ਨਾ ਕਰੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕੁਝ ਕਾਰਗਰ ਉਪਾਅ ਦੱਸਾਂਗੇ ਜੋ ਤੁਹਾਡੀ ਧਨ ਸੰਬੰਧੀ ਤੇ ਸਿਹਤ ਸੰਬੰਧੀ ਸਮੱਸਿਆਵਾਂ ਨੂੰ ਦੂਰ ਕਰ ਦੇਵੇਗਾ ਤੇ ਮਾਤਾ ਲਕਸ਼ਮੀ ਤੁਹਾਡਾ ਜੀਵਨ ਖੁਸ਼ੀਆਂ ਨਾਲ ਭਰ ਦੇਣਗੇ। ਤੁਹਾਡਾ ਕਾਰੋਬਾਰ ਦੌੜਦਾ ਹੀ ਜਾਵੇਗਾ ਤੇ ਕਿਸਮਤ ਤੁਹਾਡੇ ਤੇ ਮਿਹਰਬਾਨ ਰਹੇਗੀ ਤੇ ਸਫਲਤਾ ਤੁਹਾਡੇ ਕਦਮ ਚੁੰਮੇਗੀ। ਪਰ ਉਸ ਤੋਂ ਪਹਿਲਾਂ ਮੇਰੇ ਜਿਨ੍ਹਾਂ ਭੈਣ ਭਰਾਵਾਂ ਨੇ ਵੀਡੀਓ ਨੂੰ ਹਜੇ ਤੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਫੇਰ ਤੋਂ ਇੱਕ ਵਾਰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖੋ। ਦੋਸਤੋ, ਲਾਲ ਮਿਰਚ ਦੇ ਇਹ ਛੋਟੇ-ਛੋਟੇ ਉਪਾਅ ਤੁਹਾਡੀ ਸਮੱਸਿਆ ਜੜ੍ਹ ਤੋਂ ਖਤਮ ਕਰ ਦੇਣਗੇ ਤੇ ਤੁਹਾਡੀ ਕਿਸਮਤ ਚਮਕਾ ਦੇਣਗੇ। ਉਪਾਅ ਦੱਸਣ ਤੋਂ ਪਹਿਲਾਂ ਇੱਕ ਵਾਰ ਫਿਰ ਬੇਨਤੀ ਆ ਜੀ, ਵੀਡੀਓ ਨੂੰ ਅਖੀਰ ਤੱਕ ਪੂਰਾ ਦੇਖਿਓ ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਦੇਵੋ। ਨੰਬਰ ਇੱਕ, ਦੋਸਤੋ, ਜੋ ਵੀ ਲੋਕਾਂ ਨੂੰ ਬਹੁਤ ਮਿਹਨਤ ਕਰਨ ਦੇ ਬਾਅਦ ਵੀ ਸਫਲਤਾ ਹੱਥ ਨਹੀਂ ਲੱਗਦੀ, ਤਾਂ ਉਹਨਾਂ ਨੂੰ ਲਾਲ ਮਿਰਚ ਦਾ ਇਹ ਉਪਾਅ ਜ਼ਰੂਰ ਅਜ਼ਮਾ ਕੇ ਦੇਖਣਾ ਚਾਹੀਦਾ ਹੈ, ਜਿਸ ਨਾਲ ਸਫਲਤਾ ਤੁਹਾਡੇ ਕਦਮ ਚੁੰਮੇਗੀ। ਦੋਸਤੋ, ਜਦੋਂ ਵੀ ਤੁਸੀਂ ਕਿਸੇ ਸ਼ੁਭ ਕੰਮ ਤੇ ਜਾਣਾ ਜਿਸ ਵਿੱਚ ਤੁਸੀਂ ਸਫਲਤਾ ਪਾਉਣੀ ਚਾਹੁੰਦੇ ਹੋ, ਤਾਂ ਤੁਸੀਂ ਪੰਜ ਸੁੱਕੀਆਂ ਲਾਲ ਮਿਰਚਾਂ ਘਰ ਦੇ ਦਰਵਾਜ਼ੇ ਵਿੱਚ ਰੱਖ ਦਿਓ ਤੇ ਫਿਰ ਉਹਨਾਂ ਮਿਰਚਾਂ ਤੇ ਪੈਰ ਰੱਖ ਕੇ ਘਰੋਂ ਜਾਵੋ, ਜਿਸ ਨਾਲ ਤੁਸੀਂ ਜਿਹੜੇ ਵੀ ਕੰਮ ਵਿੱਚ ਜਾਂਦੇ ਹੋ ਉਸ ਕੰਮ ਵਿੱਚ ਤੁਹਾਨੂੰ ਸਫਲਤਾ ਮਿਲਦੀ ਹੈ। ਇਸ ਤੋਂ ਇਲਾਵਾ ਤੁਸੀਂ ਕਿਸੇ ਵੀ ਸ਼ੁਭ ਕੰਮ ਤੇ ਜਾਣ ਤੋਂ ਪਹਿਲਾਂ ਚੰਦਨ ਦਾ ਟਿੱਕਾ ਲਗਾ ਕੇ ਜਾਣ ਨਾਲ ਤੁਹਾਨੂੰ ਹਰ ਕੰਮ ਵਿੱਚ ਸਫਲਤਾ ਹੱਥ ਲੱਗਦੀ ਹੈ। ਜੇਕਰ ਤੁਸੀਂ ਧਨ ਸੰਬੰਧੀ ਸਮੱਸਿਆ ਵਿੱਚ ਫਸੇ ਹੋ ਤਾਂ ਲਾਲ ਮਿਰਚ ਦਾ ਅਗਲਾ ਉਪਾਅ ਜ਼ਰੂਰ ਜਾਣ ਲਵੋ। ਨੰਬਰ ਦੋ, ਤੁਸੀਂ ਵੀ ਜੇਕਰ ਪੈਸੇ ਦੀ ਕਮੀ ਤੋਂ ਪਰੇਸ਼ਾਨ ਹੋ ਤਾਂ ਤੁਹਾਨੂੰ ਅੱਗੇ ਦੱਸਿਆ ਉਪਾਅ ਜ਼ਰੂਰ ਅਜ਼ਮਾ ਲੈਣਾ ਚਾਹੀਦਾ ਹੈ, ਜਿਸ ਨਾਲ ਤੁਹਾਡੀ ਧਨ ਦੀ ਕਮੀ ਦੂਰ ਹੋ ਜਾਵੇਗੀ ਤੇ ਘਰ ਵਿੱਚ ਮਾਤਾ ਲਕਸ਼ਮੀ ਦਾ ਵਾਸ ਬਣਿਆ ਹੀ ਰਹੇਗਾ। ਜਿਨ੍ਹਾਂ ਨੇ ਕਿਸੇ ਨੂੰ ਉਧਾਰ ਪੈਸੇ ਦਿੱਤੇ ਹਨ ਤਾਂ ਉਹ ਪੈਸਾ ਵੀ ਇਸ ਉਪਾਅ ਨੂੰ ਕਰਨ ਨਾਲ ਵਾਪਸ ਮਿਲ ਜਾਵੇਗਾ। ਧਨ ਦੀ ਕਮੀ ਤੇ ਫਸਿਆ ਪੈਸਾ ਵਾਪਸ ਪਾਉਣ ਲਈ ਤੁਸੀਂ ਸੱਤ ਮਿਰਚਾਂ ਲਾਲ ਰੁਮਾਲ ਵਿੱਚ ਬੰਨ੍ਹ ਕੇ ਆਪਣੇ ਕੋਲ ਰੱਖ ਲਵੋ ਤੇ ਹਰ ਹਫ਼ਤੇ ਮਿਰਚਾਂ ਬਦਲਦੇ ਰਹੋ, ਜਦੋਂ ਤੱਕ ਤੁਹਾਡੀ ਕਾਮਨਾ ਪੂਰੀ ਨਹੀਂ ਹੋ ਜਾਂਦੀ। ਤੁਸੀਂ ਵੀ ਜੇਕਰ ਬਹੁਤ ਪਰੇਸ਼ਾਨੀਆਂ ਵਿੱਚ ਫਸੇ ਰਹਿੰਦੇ ਹੋ ਤਾਂ ਲਾਲ ਮਿਰਚ ਦਾ ਅਗਲਾ ਉਪਾਅ ਜ਼ਰੂਰ ਸੁਣ ਲਵੋ, ਜੋ ਤੁਹਾਡੀ ਹਰ ਸਮੱਸਿਆ ਨੂੰ ਜੜ੍ਹ ਤੋਂ ਹੀ ਖਤਮ ਕਰ ਦੇਵੇਗਾ। ਨੰਬਰ ਤਿੰਨ, ਬਹੁਤ ਵਾਰ ਜੀਵਨ ਵਿੱਚ ਬਹੁਤ ਪਰੇਸ਼ਾਨੀਆਂ ਹੁੰਦੀਆਂ ਹਨ ਜੋ ਬਹੁਤ ਕੋਸ਼ਿਸ਼ ਕਰਨ ਦੇ ਬਾਅਦ ਵੀ ਪਿੱਛਾ ਨਹੀਂ ਛੱਡਦੀਆਂ, ਤਾਂ ਤੁਹਾਨੂੰ ਲਾਲ ਮਿਰਚ ਦਾ ਇਹ ਉਪਾਅ ਕਰਨਾ ਚਾਹੀਦਾ ਹੈ, ਜਿਸ ਨਾਲ ਤੁਹਾਡੇ ਜੀਵਨ ਵਿੱਚੋਂ ਪਰੇਸ਼ਾਨੀਆਂ ਦਾ ਨਾਸ ਹੁੰਦਾ ਹੈ ਤੇ ਖੁਸ਼ੀਆਂ ਦਾ ਆਗਮਨ ਹੁੰਦਾ ਹੈ। ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਤੁਹਾਨੂੰ ਇੱਕੀ ਮਿਰਚਾਂ ਦੇ ਬੀਜ ਤੇ ਪਾਣੀ ਭਾਂਡੇ ਵਿੱਚ ਪਾ ਕੇ ਰਾਤ ਨੂੰ ਸੌਣ ਲੱਗੇ ਆਪਣੇ ਸਿਰਹਾਣੇ ਰੱਖਣਾ ਚਾਹੀਦਾ ਹੈ ਤੇ ਦੂਜੇ ਦਿਨ ਉੱਠ ਕੇ ਇਹ ਭਾਂਡੇ ਨੂੰ ਆਪਣੇ ਸਿਰ ਉੱਪਰੋਂ ਸੱਤ ਵਾਰ ਫੇਰ ਕੇ ਪਾਣੀ ਨੂੰ ਘਰ ਦੇ ਬਾਹਰ ਸੁੱਟ ਦਿਓ, ਜਿਸ ਨਾਲ ਤੁਹਾਡੀਆਂ ਸਭ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਜੇ ਤੁਸੀਂ ਵੀ ਆਪਣੇ ਦੁਸ਼ਮਣਾਂ ਦਾ ਖਾਤਮਾ ਕਰਨਾ ਚਾਹੁੰਦੇ ਹੋ ਤਾਂ ਅਗਲਾ ਉਪਾਅ ਜ਼ਰੂਰ ਅਜਮਾਓ। ਨੰਬਰ ਚਾਰ, ਜੋ ਵੀ ਮੇਰੇ ਦੋਸਤ ਆਪਣੇ ਦੁਸ਼ਮਣਾਂ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹਨ, ਉਹਨਾਂ ਨੂੰ ਲਾਲ ਮਿਰਚ ਦਾ ਇਹ ਉਪਾਅ ਜ਼ਰੂਰ ਕਰ ਲੈਣਾ ਚਾਹੀਦਾ ਹੈ, ਜਿਸ ਨਾਲ ਉਹਨਾਂ ਦੇ ਦੁਸ਼ਮਣਾਂ ਦਾ ਨਾਸ ਹੁੰਦਾ ਹੈ ਤੇ ਉਹ ਤੁਹਾਡੇ ਹੱਕ ਵਿੱਚ ਬੋਲਦੇ ਹਨ। ਦੁਸ਼ਮਣਾਂ ਦਾ ਨਾਸ ਕਰਨ ਲਈ ਤੁਹਾਨੂੰ ਸੱਤ ਸੁੱਕੀਆਂ ਲਾਲ ਮਿਰਚਾਂ ਘਰ ਦੇ ਕੋਨੇ ਵਿੱਚ ਲਗਾ ਦਿਓ, ਜਿੱਥੇ ਇਹਨਾਂ ਨੂੰ ਕੋਈ ਦੇਖ ਨਾ ਸਕੇ। ਜਿਵੇਂ ਜਿਵੇਂ ਮਿਰਚਾਂ ਸੁੱਕਦੀਆਂ ਜਾਣਗੀਆਂ, ਤੁਹਾਡੇ ਜੀਵਨ ਵਿੱਚੋਂ ਪਰੇਸ਼ਾਨੀਆਂ ਖਤਮ ਹੁੰਦੀਆਂ ਜਾਣਗੀਆਂ। ਕਰੀਅਰ ਵਿੱਚ ਸਫਲਤਾ ਪਾਉਣ ਲਈ ਅਗਲਾ ਆਸਾਨ ਜਿਹਾ ਉਪਾਅ ਜ਼ਰੂਰ ਜਾਣ ਲਵੋ।
ਨੰਬਰ ਪੰਜ, ਜੇਕਰ ਤੁਹਾਨੂੰ ਵੀ ਬਦਲਦੇ ਗ੍ਰਹਿਾਂ ਦੀ ਚਾਲ ਕਰਕੇ ਜੀਵਨ ਵਿੱਚ ਸਫਲਤਾ ਪਾਉਣ ਵਿੱਚ ਬਹੁਤ ਪਰੇਸ਼ਾਨੀਆਂ ਹੋ ਰਹੀਆਂ ਹਨ, ਤਾਂ ਤੁਹਾਨੂੰ ਕਿਸੇ ਵੀ ਸ਼ਨੀਵਾਰ ਦੇ ਦਿਨ ਸਬੂਤੀ ਲਾਲ ਮਿਰਚ ਨੂੰ ਚੱਲਦੇ ਪਾਣੀ ਵਿੱਚ ਬਹਾ ਦੇਣਾ ਚਾਹੀਦਾ ਹੈ, ਜਿਸ ਨਾਲ ਤੁਹਾਡੇ ਕਰੀਅਰ ਵਿੱਚ ਤੇ ਤੁਹਾਡੇ ਕੰਮ ਵਿੱਚ ਸਫਲਤਾ ਮਿਲਦੀ ਹੈ ਤੇ ਤੁਹਾਡੇ ਕਰੀਅਰ ਵਿੱਚ ਆ ਰਹੀਆਂ ਪਰੇਸ਼ਾਨੀਆਂ ਦੂਰ ਹੋ ਜਾਂਦੀਆਂ ਹਨ। ਤੁਹਾਨੂੰ ਹਰ ਕੰਮ ਵਿੱਚ ਸਫਲਤਾ ਮਿਲਣੀ ਸ਼ੁਰੂ ਹੋ ਜਾਵੇਗੀ। ਨੰਬਰ ਛੇ, ਲਾਲ ਮਿਰਚ ਦਾ ਇਹ ਛੋਟਾ ਜਿਹਾ ਉਪਾਅ ਤੁਹਾਡੇ ਕਾਰੋਬਾਰ ਨੂੰ ਹੋਰ ਵੀ ਜ਼ਿਆਦਾ ਵਧਾ ਸਕਦਾ ਹੈ, ਕਿਉਂਕਿ ਲਾਲ ਮਿਰਚ ਦਾ ਇਹ ਛੋਟਾ ਜਿਹਾ ਉਪਾਅ ਤੁਹਾਡੇ ਕਾਰੋਬਾਰ ਵਿੱਚ ਵਾਧਾ ਕਰ ਸਕਦਾ ਹੈ ਤੇ ਤੁਹਾਡੀ ਤਰੱਕੀ ਤੇ ਖੁਸ਼ਹਾਲੀ ਦੇ ਰਸਤੇ ਖੁੱਲ੍ਹ ਜਾਂਦੇ ਹਨ। ਇਸ ਲਈ ਤੁਹਾਨੂੰ ਆਪਣੇ ਆਫਿਸ ਦੇ ਮੇਨ ਦਰਵਾਜ਼ੇ ਤੇ ਲਾਲ ਰੰਗ ਦੀਆਂ ਮਿਰਚਾਂ ਟੰਗ ਲੈਣੀਆਂ ਚਾਹੀਦੀਆਂ ਹਨ, ਜਿਸ ਨਾਲ ਕਾਰੋਬਾਰ ਵਿੱਚ ਮਨ ਮੁਤਾਬਿਕ ਸਫਲਤਾ ਮਿਲਦੀ ਹੈ ਤੇ ਨਕਾਰਾਤਮਕ ਊਰਜਾ ਦੂਰ ਰਹਿੰਦੀ ਹੈ। ਦੋਸਤੋ, ਇਸ ਤਰ੍ਹਾਂ ਦੀ ਹੋਰ ਵੀਡੀਓ ਪਾਉਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਵਿੱਚ ਜੈ ਸ਼ਨੀਦੇਵ ਜ਼ਰੂਰ ਲਿਖੋ, ਤਾਂ ਜੋ ਇੱਦਾਂ ਦੀ ਵੀਡੀਓ ਹੋਰ ਤੁਹਾਨੂੰ ਮਿਲਦੀ ਰਹੇ। ਧੰਨਵਾਦ ਦੋਸਤੋ।